ਪਾਪਾ, ਉਹ ਦੇਖ ਲਓ, ਟ੍ਰੇਨ ਆ ਗਈ ਜੇ, ਹੈਨਾ? ਤੇ ਹੁਣ ਦੂਜੀ ਵੀ ਆ ਜਾਣੀ ਹੈ ਮੇਰੇ ਵਾਲੀ। ਤੇ ਮੇਰੀ ਗੱਲ ਸੁਣੋ, ਤੁਸੀਂ ਜਾਓ ਮੰਮਾ ਕੋਲ ਬਹੋ ਜਾ ਕੇ ਘਰ, ਤੁਸੀਂ ਕਿੰਨੀ ਦੇਰ ਖਲੋਤੇ ਰਹੋਗੇ? ਨਾਲ ਮੈਂ ਕਿਹੜਾ ਨਵਾਂ ਜਾਣਾ ਹੈ? ਅੱਗੇ ਵੀ ਤੇ ਐਗਜ਼ਾਮ ਦੇਣ ਜਾਂਦੀ ਸੀ, ਕਦੀ ਚੰਡੀਗੜ੍ਹ, ਕਦੀ ਦਿੱਲੀ। ਤੁਸੀਂ ਫਿਕਰ ਨਾ ਕਰੋ, ਜਾਓ ਪਾਪਾ ਤੁਸੀਂ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ।
ਹਾਂ।
ਖਿਆਲ ਰੱਖੀਂ ਆਪਣਾ।
ਠੀਕ ਹੈ ਪਾਪਾ।
ਤੇ ਜੇ ਕਿਸੇ ਚੀਜ਼ ਦੀ ਲੋੜ ਹੋਈ, ਮੈਨੂੰ ਫੋਨ ਕਰ ਦੀਂ।
ਪੱਕਾ, ਪੱਕਾ। ਠੀਕ ਹੈ, ਮੈਂ ਟ੍ਰੇਨ ਤੇ ਬਹਿਣ ਲੱਗੀ ਤੁਹਾਨੂੰ ਫੋਨ ਕਰ ਦਵਾਂਗੀ। ਨਹੀਂ ਫਿਕਰ ਕਰਦੇ ਨੇ। ਪਤਾ ਨਹੀਂ ਅਜੀਬ ਜਿਹੀ ਬੇਚੈਨੀ ਕਿਉਂ ਹੋ ਰਹੀ ਹੈ। ਸਭ ਠੀਕ ਤੇ ਹੈ ਪਿੱਛੇ? ਮੰਮਾ ਠੀਕ ਨੇ? ਫੋਨ ਕਰਾਂ ਮੰਮੀ ਨੂੰ? ਮੇਰੀ ਲੀਨ, ਸੁੱਖ, ਬਾਬਾ ਜੀ ਸਭ ਕੁਝ ਠੀਕ ਰੱਖਿਓ। ਪਤਾ ਨਹੀਂ ਕੀ ਅਜੀਬ ਜਿਹੀ ਕੀ ਫੀਲਿੰਗ ਆ ਰਹੀ ਹੈ। ਬੈਗ ਚੁੱਕ ਲਵਾਂ, ਚੋਰ ਵੀ ਇੱਥੇ ਘੁੰਮੇ ਫਿਰਦੇ ਨੇ। ਟ੍ਰੇਨ ਹੀ ਨਹੀਂ ਆਉਂਦੀ ਹੈਗੀ, ਕੀ ਪੰਗਾ ਵੈਸੇ। ਸੁੱਖ, ਤੁਸੀਂ ਇੱਥੇ? ਲੀਨ ਠੀਕ ਹੈ ਨਾ?
ਹਾਂ, ਠੀਕ ਆ।
ਤੇ ਤੁਸੀਂ ਇੱਥੇ, ਕੀ ਹੋਇਆ?
ਕਿਉਂ, ਸਟੇਸ਼ਨ ਕਿਸੇ ਦੇ ਪਿਓ ਦਾ ਵਾ? ਅਸੀਂ ਨਹੀਂ ਆ ਸਕਦੇ? ਅਸੀਂ ਵੀ ਕਿਤੇ ਚੱਲੇ ਆਂ।
ਤੁਸੀਂ ਕਿਤੇ ਜਾ ਰਹੇ ਜੇ ਲੀਨ ਨੂੰ ਲੈ ਕੇ?
ਹਾਂ।
ਕਿੱਥੇ ਜਾ ਰਹੇ ਜੇ, ਜਾਣ ਸਕਦੀ ਹਾਂ?
ਕਿਉਂ, ਤੂੰ ਮੈਨੂੰ ਦੱਸ ਕੇ ਆਈ ਐ ਜਾਂ ਦੱਸ ਕੇ ਜਾ ਰਹੀ ਕਿਤੇ, ਜਿਹੜਾ ਤੈਨੂੰ ਮੈਂ ਦੱਸ ਕੇ ਜਾਵਾਂ?
ਨਹੀਂ, ਮੇਰਾ ਮਤਲਬ ਉਹ ਨਹੀਂ ਸੀ ਹੈਗਾ। ਮਤਲਬ ਤੁਸੀਂ ਕਦੀ ਕਿਤੇ ਗਏ ਨਹੀਂ ਨਾ ਏਦਾਂ, ਤੇ ਮੈਂ ਪੁੱਛ ਰਹੀ ਸੀ ਵੀ ਇਸ ਟਾਈਮ ਬੱਚੇ ਨੂੰ ਲੈ ਕੇ ਕਿੱਥੇ ਜਾ ਰਹੇ ਜੇ?
ਤੇਰੇ ਨਾਲ ਹੀ ਚੱਲਿਆ ਮੈਂ, ਜਿੱਥੇ ਤੂੰ ਚੱਲੀ ਨਾ, ਉੱਥੇ ਚੱਲਿਆ ਮੈਂ ਵੀ।
ਮੇਰੇ ਨਾਲ? ਮੈਂ ਤੇ, ਤੁਹਾਨੂੰ ਪਤਾ ਮੈਂ ਕਿੱਥੇ ਜਾ ਰਹੀ ਹਾਂ?
ਚੱਲ ਹੁਣ ਸਾਰੀਆਂ ਗੱਲਾਂ ਛੱਡ ਤੇ ਨਾ ਘਰ ਨੂੰ ਚੱਲ।
ਘਰ? ਸੱਚੀ ਮਜ਼ਾਕ ਤਾਂ ਨਹੀਂ ਕਰਦੇ ਪਏ?
ਨਹੀਂ ਨਹੀਂ, ਮਜ਼ਾਕ ਨਹੀਂ ਕਰਨ ਡਿਆ। ਨਾਲੇ ਤੈਨੂੰ ਕੁੜੀ ਕਦੋਂ ਦਾ ਬਲੂਨ ਫੜਾਉਣ ਡਈ ਆ।
ਲਵ you ਮਮ। ਤੁਸੀਂ ਦੱਸ ਸਭ ਕੁਝ ਇਹਨੂੰ?
ਹਾਂ, ਮੈਂ ਦੱਸਤਾ ਕਿ ਇਹ ਤੇਰੀ ਟੀਚਰ ਨਹੀਂ, ਤੇਰੀ ਮੰਮੀ ਆ। ਫੜ ਕੁੜੀ ਨੂੰ ਤੇ ਚੁੱਕ।
ਆ ਜਾ ਮੇਰਾ ਬੱਚਾ। ਲੀਨ, ਨਹੀਂ ਸੱਚ, ਤੁਹਾਡੀ ਖੁਸ਼ੀ।
ਨਹੀਂ ਨਹੀਂ, ਤੇਰੀ ਲੀਨ ਹੀ ਆ।
ਅੱਜ ਵੀ ਰੂਡ ਹੀ ਬੋਲੋਗੇ?
ਰੂਡ ਨਹੀਂ, ਤੈਨੂੰ ਪਤਾ ਮੇਰੀ ਬੋਲੀ ਏਦਾਂ ਦੀ ਆ, ਮੈਂ ਭਾਰਾ ਬੋਲਦਾ, ਮੇਰੇ ਮਨ 'ਚ ਥੋੜਾ ਕੁਛ ਹੈਗਾ ਏ। ਚੱਲ ਆ ਬੈਗ ਮੈਨੂੰ ਫੜਾ ਦੇ।
ਮੈਂ ਤੇਰੀ ਮੰਮਾ ਵਾਂ, ਪਤਾ ਤੈਨੂੰ? ਹੁਣ ਆਪਾਂ ਇਕੱਠੇ ਰਵਾਂਗੇ ਇੱਕੋ ਘਰ 'ਚ। ਮੈਂ ਤੈਨੂੰ ਸਕੂਲ ਭੇਜਿਆ ਕਰਾਂਗੀ ਆਪਣੇ ਹੱਥੀਂ ਤਿਆਰ ਕਰਕੇ। ਸੁੱਖ, ਤੁਸੀਂ ਮੈਨੂੰ ਸੱਚੀ ਮਾਫ ਕਰ ਦਿੱਤਾ ਹੈ ਨਾ? ਕਿ ਇਹਦੇ ਵਾਸਤੇ ਲੈ ਕੇ ਆਏ ਜੇ? ਸੱਚੀ ਦੱਸਿਓ।
ਮਾਫ ਮੈਂ ਤੈਨੂੰ ਕੀ ਕਰਨਾ, ਕੋਈ ਸਮਾਂ ਮਾੜਾ ਸੀ, ਟਾਈਮ ਮਾੜਾ ਸੀ, ਉਹ ਨਿਕਲ ਗਿਆ।
ਚੱਲ ਛੱਡ ਹੁਣ ਸਾਰੀਆਂ ਗੱਲਾਂ ਤੇ ਚੱਲ ਚੱਲੀਏ ਘਰ ਨੂੰ। ਆ ਮੇਰੀ ਗੱਲ ਸੁਣ, ਬੈਗ ਫੜ ਤੇ ਤੂੰ ਨਾ ਚੱਲ, ਮੈਂ ਨਾ ਆਉਣਾ, ਮੈਨੂੰ ਕੰਮ ਆ ਥੋੜਾ ਜਿਹਾ ਕੋਈ।
ਜਾਣ ਦਿੰਦੀ ਤੁਹਾਨੂੰ ਮੈਂ? ਚੁੱਪ ਕਰਕੇ ਘਰ ਚੱਲੋ, ਤੁਰਿਓ ਇੱਧਰ। ਮੈਨੂੰ ਪਤਾ ਤੁਸੀਂ ਜਿੱਥੇ ਪਹਿਲਾਂ ਵੀ ਜਾਂਦੇ ਰਹੇ ਜੇ। ਆਹੋ, ਚਲੋ ਆ ਜਾਓ, ਬਹੁਤੇ ਨਖਰੇ ਨਾ ਵਿਖਾਓ। ਆ ਜਾਓ, ਆ ਜਾਓ, ਰੋਟੀ ਖਾਈਏ ਘਰ ਜਾ ਕੇ। ਆ ਜਾਓ, ਆ ਜਾਓ, ਜਲਦੀ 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 ਜਲਦੀ।
ਹਾਂਜੀ, ਰੁਕੋ ਰੁਕੋ, ਜਾਇਓ ਨਾ, ਸਟੋਰੀ ਦਾ ਅਜੇ ਐਂਡ ਬਾਕੀ ਆ। ਵੇਖੋ, ਸੁੱਖ ਨੇ ਜਿਹੜਾ ਕਿਰਦਾਰ ਨਿਭਾਇਆ, ਸੋ ਤੁਸੀਂ ਸਾਰਿਆਂ ਨੇ ਵੇਖਿਆ। ਉਹਨੇ ਆਪਣੇ ਆਪ ਨੂੰ ਕਿ ਹਰਪ੍ਰੀਤ ਨੂੰ ਵੀ ਇੱਕ ਮੌਕਾ ਦਿੱਤਾ।
ਬਹੁਤ ਕੁਛ ਸੋਚ ਕੇ ਰੱਖਦਾ ਹੈ।
ਕਹਿੰਦੇ ਆ ਨਾ, ਇਨਸਾਨ ਮੂੰਹੋਂ ਬੋਲ ਕੇ ਤੇ ਨਹੀਂ ਕੁਛ ਦੱਸਦਾ, ਪਰ ਦਿਮਾਗ ਤੋਂ, ਤੇ ਉਹੀ ਮੌਕਾ ਉਹਨੇ ਹਰਪ੍ਰੀਤ ਨੂੰ ਦਿੱਤਾ ਕਿ ਇਹ ਮੇਰਾ ਘਰ ਆ, ਮੈਂ ਉਹਨੂੰ ਵਸਾਉਣਾ ਵਾ।
ਸੋ ਉਹਨੇ ਬਗਾਨੀ ਅਮਾਨਤ ਨੂੰ ਆਪਣੇ ਗਲ ਨਾਲ ਲਾਇਆ। ਸੋ ਸੁੱਖ ਨੇ ਤੇ ਆਪਣਾ ਘਰ ਵਸਾ ਲਿਆ।
ਤੁਸੀਂ ਕੀ ਸਿੱਖਿਆ ਇਸ ਵੀਡੀਓ ਤੋਂ? ਕਮੈਂਟ ਵਿੱਚ ਦੱਸਣਾ ਜ਼ਰੂਰ, ਅਸੀਂ ਕਮੈਂਟ ਰੀਡ ਕਰਾਂਗੇ। ਵੀਡੀਓ ਹਜੇ ਬਾਕੀ ਹੈ, ਦੇਖਣਾ ਜ਼ਰੂਰ ਸਾਰੇ।
ਸਿਮਰਤ, ਕਰਤਾ ਇਹਨੂੰ ਤਿਆਰ?
ਹਾਂਜੀ ਮੰਮੀ, ਕਰਤਾ।
ਤੇ ਮੇਰੀ ਗੱਲ ਸੁਣ, ਤੂੰ ਵੀ ਸੂਟ ਪਾ ਕੇ ਜਾਏਂਗੀ ਕਿ ਇੱਦਾਂ ਜੀਨ 'ਚ ਹੀ ਚੱਲ ਜਾਣਾ ਵਾ?
ਨਹੀਂ ਮੰਮੀ, ਮੈਂ ਨਹੀਂ ਜਾਣਾ, ਵੈਨ ਵਾਲੇ ਨੇ ਫੋਨ ਕੀਤਾ, ਇਹਨੂੰ ਲੈ ਕੇ ਚੱਲ ਜਾਣਾ ਉਹਨਾਂ ਨੇ।
ਅੱਛਾ, ਵੈਨ ਆਉਣ ਲੱਗੀ ਆ?
ਹਾਂਜੀ ਹਾਂਜੀ।
ਚੱਲ ਫੇਰ ਤੇ ਠੀਕ ਆ। ਤੇ ਵਾਪਸੀ ਫਿਰ ਵੈਨ ਵਾਲਾ ਛੱਡ ਜਾਏਗਾ ਨਾ?
ਹਾਂਜੀ ਮੰਮੀ, ਹੋ ਗਈ ਮੇਰੀ ਗੱਲ, ਕਹਿੰਦੇ ਹਾਂਜੀ ਛੱਡ ਜਾਂਗੇ।
ਚੱਲ ਫੇਰ।
ਸੋਹਣਾ ਲੱਗਣ ਦਿਆ ਨਾ?
ਹਾਂ, ਬਹੁਤ ਸੋਹਣਾ ਲੱਗਣ ਦਿਆ ਵਾ।
ਹਾਂ।
ਚੱਲ ਵਧੀਆ ਕੇ। ਵੇਖ ਸਿਮਰਤ, ਕਿੰਨਾ ਸੋਹਣਾ ਲੱਗਣ ਦਿਆ। ਪਰ ਇੱਕ ਗੱਲ ਈ, ਵੇਖ ਲਾ, ਖੁਸ਼ੀ ਨਾਲੋਂ ਹੈਗਾ ਇਹ ਛੋਟਾ ਹੀ, ਤੇ ਕੱਦ ਕਾਠ ਨਾ ਆਪਣੇ ਪਿਓ ਵਾਂਗਰ ਵਧੀਆ ਕੱਢ ਲਿਆ ਇਹਨੇ। ਐ ਹਨਾ, ਉਹਦੇ ਨਾਲੋਂ ਵੱਡਾ ਲੱਗਦਾ ਈ ਖੁਸ਼ੀ ਨਾਲੋਂ।
ਹਾਂ ਮੰਮੀ, ਇਹ ਤਾਂ ਹੈ।
ਤੇ ਸੁਭਾਅ ਬਿਲਕੁਲ ਸ਼ਾਂਤ, ਆਪਣੇ ਦਾਦੂ ਵਰਗਾ। ਸਾਡੇ ਤੇ ਤੇ ਗਿਆ ਹੀ ਨਹੀਂ ਬਿਲਕੁਲ, ਇਹਦੇ ਨੌ ਸੱਸ ਐਵੇਂ ਹੀ ਆ।
ਹਾਂਜੀ।
ਅੱਛਾ, ਇਹਨੂੰ ਪਾ ਫਿਰ ਸ਼ੂਜ਼ ਸ਼ਾਜ਼। ਤੇ ਮੇਰੀ ਗੱਲ ਸੁਣ, ਇਹਨੂੰ ਕੁਛ ਖਵਾਇਆ, ਦੁੱਧ ਪਿਆਤਾ ਸੀ?
ਹਾਂਜੀ ਮੰਮੀ, ਇਹਨੂੰ ਖਵਾ ਪਿਆ ਦਿੱਤਾ ਮੈਂ।
ਚੱਲ ਠੀਕ ਆ, ਕਿੰਨਾ ਸੋਹਣਾ ਲੱਗਣ ਡਿਆ, ਨਜ਼ਰ ਵੀ ਲਾ ਦੀ ਇੱਕ ਵਾਰੀ।
ਹਾਂ, ਜਾਣ ਲੱਗੇ ਲਾ ਦੂੰਗੀ। ਤੇ ਮੇਰੀ ਗੱਲ ਸੁਣੋ, ਉਧਰ ਜਾਣਾ ਆਪਾਂ ਨਾ?
ਹਾਂ ਹਾਂ, ਬਸ ਤੂੰ ਇਹਨੂੰ ਵੈਨ 'ਚ ਬਿਠਾ ਤੇ ਮੈਂ ਥੋੜਾ ਜਿਹਾ ਅੰਦਰੋਂ ਸਮਾਨ ਫੜਨ ਵਾਲਾ ਉੱਥੇ ਖੜਨਾ ਜ਼ਰੂਰੀ ਆ।
ਹਾਂ।
ਤੇ ਉਹ ਲੱਲਾ ਤੇ ਫਿਰ ਆਪਾਂ ਚੱਲੀਏ, ਸੁੱਖ ਹੁਣੀ ਆਉਂਦੇ ਹੀ ਹੋਣੇ ਹੁਣ।
ਹਾਂਜੀ ਮੰਮੀ, ਵੇਖ ਲਓ ਉਧਰ ਹਰਪ੍ਰੀਤ ਦੀਦੀ ਵਾਲੀ ਗੱਲ ਤੋਂ ਹੀ, ਜੇ ਆਪਾਂ ਨੂੰ ਸਟੇਸ਼ਨ ਤੇ ਨਾ ਮਿਲਦੇ ਤੇ ਫਿਰ।
ਹਾਂ, ਚੱਲ ਵਧੀਆ ਹੋ ਗਿਆ ਨਾ, ਮਿਲ ਗਈ ਸਟੇਸ਼ਨ ਤੇ, ਤੇ ਹੁਣ ਘਰ ਆ ਜਾਊਗੀ। ਉਧਰ ਵੀ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ ਹੁਣ ਘਰ 'ਚ।
ਠੀਕ ਹੈ ਮੰਮੀ, ਕਰ। ਮੇਰੀ ਗੱਲ ਸੁਣ ਲੈ ਸਹਿਜ, ਮੰਮੀ ਨੂੰ ਤਾਂ ਲੱਗਦਾ ਵਾ ਕਿ ਤੂੰ ਬੜਾ ਭੋਲਾ ਵਾ, ਤੂੰ ਗੱਲਬਾਤ ਨਹੀਂ ਕਰਦਾ, ਪਰ ਉਹਨਾਂ ਨੂੰ ਹੁਣ ਕੌਣ ਦੱਸੇ, ਸਕੂਲ ਤੋਂ ਨਾ ਤੇਰੇ ਬੜੀਆਂ ਸ਼ਿਕਾਇਤਾਂ ਆਉਂਦੀਆਂ ਕਿ ਤੂੰ ਬਹੁਤ ਸ਼ਰਾਰਤਾਂ ਕਰਦਾ। ਥੋੜਾ ਧਿਆਨ ਰੱਖਿਆ ਕਰ ਚੰਗਾ, ਦਾਦੀ ਤੱਕ ਇਹ ਗੱਲ ਨਾ ਜਾਵੇ, ਨਹੀਂ ਤੇ ਦਾਦੀ ਨੇ ਕਹਿਣਾ ਘਰੇ ਤੇਰੇ ਨਾਲ ਬੋਲਦਾ ਨਹੀਂ, ਬਾਹਰੋਂ ਤੇਰੇ ਬੜੇ ਲਾਮੇ ਹੁੰਦੇ ਆ। ਠੀਕ ਹੈ ਨਾ, ਧਿਆਨ ਰੱਖਿਆ ਕਰ। ਅੱਜ ਮੇਰਾ ਪੁੱਤ ਬਹੁਤ ਸੋਹਣਾ ਲੱਗਣ ਦਿਆ ਵਾ, ਠੀਕ ਹੈ। ਹੁਣ ਮੈਂ ਤੇਰੀ ਜਾਣ ਤੋਂ ਪਹਿਲਾਂ ਵੀ ਇੱਕ ਵਾਰੀ ਨਜ਼ਰ ਲਾਉਂਗੀ ਤੇ ਆ ਕੇ ਵੀ, ਠੀਕ ਹੈ? ਓਕੇ। ਚੱਲ ਚਲਾ, ਹੁਣ ਆਪਾਂ ਅੰਦਰ ਚੱਲੀਏ, ਠੀਕ ਹੈ।
ਆ ਜਾ, ਵੇਖੀ ਕੀ ਜਾਨੀ ਆ, ਤੇਰਾ ਹੀ ਘਰ ਵਾ, ਆ ਜਾ।
ਚਲ ਆ ਲੀਨ। ਸੱਚ ਖੁਸ਼ੀ।
ਕੋਈ ਗੱਲ ਨਹੀਂ, ਲੀਨ ਖੁਸ਼ੀ, ਗੱਲ ਤੇ ਇੱਕ ਹੀ ਆ ਨਾ। ਮੇਰੀ ਗੱਲ ਸੁਣ।
ਹਾਂਜੀ।
ਮਾਸੀ ਜੀ ਨਾ ਕਹਿੰਦੇ ਸੀ, ਜਦੋਂ ਆਓਗੇ ਨਾ ਮੈਨੂੰ ਪਹਿਲਾਂ ਦੱਸਿਓ। ਮਾਸੀ ਨੂੰ ਦੱਸ ਦਈਏ, ਮੁੜ ਕੇ ਗੁੱਸਾ ਨਾ ਕਰਨ। ਮਾਸੀ ਜੀ।
ਮੰਮੀ, ਭਾਜੀ ਆ ਗਏ ਜੇ, ਨਾਲ ਹਰਪ੍ਰੀਤ ਦੀਦੀ ਵੀ ਜੇ।
ਹਾਂ, ਮੈਨੂੰ ਵੀ ਲੱਗਦਾ ਆਵਾਜ਼ ਆਉਣ ਡਈ ਸੀ।
ਅੱਜ ਸੁੱਖ ਭਾਈ ਦੇ ਨਾ ਬੋਲਣ 'ਚ ਵੀ ਕਿੰਨੀ ਮਿਠਾਸ ਆ ਕਿ ਮਾਸੀ ਜੀ ਬਾਹਰ ਆ ਜਾਓ, ਅਸੀਂ ਬਾਹਰ ਆ ਗਏ ਆ।
ਹੋਣੀ ਆ, ਨਵੀਂ ਜ਼ਿੰਦਗੀ ਜੀ ਸ਼ੁਰੂ ਕਰਨ ਲੱਗੇ ਆ। ਚੱਲ, ਦਿਲ ਤੇ ਮੇਰਾ ਬੜਾ ਕਰਨ ਡਿਆ ਸੀ, ਬੜੀਆਂ ਰਸਮਾਂ ਕਰਾਂਗੇ, ਪਰ ਇਸ ਤਰ੍ਹਾਂ ਕਰ, ਫਿਲਹਾਲ ਨਾ ਹੁਣ ਤੇਲ ਹੀ ਚੋ ਦਿੰਨੇ ਆ। ਇਹਨੇ ਵੀ ਤੇ ਇੱਕਦਮ ਹੀ ਫੋਨ ਕੀਤਾ ਵੀ ਅਸੀਂ ਆ ਗਏ। ਮੈਨੂੰ ਤਾਂ ਲੱਗਾ ਸੀ ਕਿ ਜਾਂ ਉੱਥੋਂ ਲੈ ਕੇ ਉਹਨੂੰ ਤੇ ਘੁੰਮਣ ਚੱਲ ਗਿਆ ਤੇ ਦੋ ਚਾਰ ਦਿਨ ਘੁੰਮ ਕੇ ਹੀ ਆਉਣਗੇ।
ਲੈ ਮੰਮੀ, ਵਧੀਆ ਗੱਲ ਸਗੋਂ, ਦੋਵਾਂ ਜਣਿਆਂ ਨੂੰ ਨਾ ਸਮਝਣ ਦਾ ਟਾਈਮ ਮਿਲ ਗਿਆ। ਚਲੋ ਹੁਣ ਦੋਵਾਂ ਜਣਿਆਂ ਦੇ ਘਰ ਵਸ ਗਿਆ, ਮੈਨੂੰ ਤੇ ਇੰਨੀ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਭ ਕੁਝ ਇਹਨਾਂ ਦੋਵਾਂ ਸਹੀ ਹੋ ਗਿਆ। ਮੈਨੂੰ ਜ਼ਿਆਦਾ ਡਰ ਤੁਹਾਨੂੰ ਪਤਾ ਕਾਹਦਾ ਲੱਗਣ ਡਿਆ ਸੀ? ਜਿੱਦਾਂ ਹੁਣ ਤੁਸੀਂ ਦੱਸਣ ਡਏ ਸੀ ਤੇ ਕਹਿੰਦੇ ਸੀ ਕਿ ਜਦੋਂ ਭਾਜੀ ਲੈਣ ਗਏ ਸੀ ਹਰਪ੍ਰੀਤ ਦੀ ਨੂੰ, ਉਹ ਘਰ ਨਹੀਂ ਮਿਲੇ ਸੀ, ਸਟੇਸ਼ਨ ਤੇ ਪਤਾ ਨਹੀਂ ਕਿੱਥੇ ਕਿੱਥੇ ਨਹੀਂ। ਜੇ ਉਹ ਚੀਜ਼ਾਂ ਨਾ ਹੁੰਦੀਆਂ ਨਾ ਤੇ ਸਭ ਕੁਝ ਬੜਾ ਵਿਖਰਿਆ ਵਿਖਰਿਆ ਲੱਗਣਾ ਸੀ। ਪਰ ਚਲੋ ਕਹਿੰਦੇ ਹੁੰਦੇ ਨਾ, ਜੋ ਵੀ ਹੋਇਆ ਚੰਗਾ ਹੋਇਆ। ਹੁਣ ਉਹ ਦੋਵੇਂ ਜਣੇ ਸਹੀ ਆ ਨਾ, ਬਸ ਮੈਨੂੰ ਇੰਨੇ 'ਚ ਹੀ ਬਹੁਤ ਖੁਸ਼ੀ ਆ ਕਿ ਉਹਨਾਂ ਦਾ ਘਰ ਵਸ ਗਿਆ ਦੁਬਾਰਾ।
ਲੈ ਕਮਲੀਏ, ਹੋਣਾ ਹੀ ਸਾਰਾ ਕੁਝ ਸਹੀ। ਮੈਂ ਤੈਨੂੰ ਦੱਸਾਂ, ਰਾਤੀ ਮੈਂ ਨਾ ਸੇਵਕ ਨੂੰ ਵੀ ਫੋਨ ਕਰਕੇ ਦੱਸਿਆ ਸੀਗਾ।
ਅੱਛਾ।
ਉਹ ਤੇ ਨਾ ਉੱਥੇ ਭੰਗੜੇ ਹੀ ਪਾਉਣ ਲੱਗ ਪਿਆ। ਉਹਨੂੰ ਤੇ ਇੰਨੀ ਖੁਸ਼ੀ ਹੋਈ ਸੁਣ ਕੇ ਕਿ ਚੱਲ ਹਰਪ੍ਰੀਤ ਦਾ ਘਰ ਫੇਰ ਤੋਂ ਵਸ ਗਿਆ, ਖੁਸ਼ੀ ਖੁਸ਼ੀ ਆਪਣੇ ਘਰ ਸੁੱਖ ਨਾਲ ਰਹੂਗੀ। ਕਹਿੰਦਾ ਸੀ ਮੈਂ ਆਉਣਾ ਵਾ। ਤੈਨੂੰ ਪਤਾ ਤਾਂ ਹੈਗਾ ਹੁਣ ਆਪਣੇ ਪਾਪਾ ਦੇ ਨਾਲ ਉਹਨੇ ਕੰਮ ਪੱਕਾ ਸੈੱਟ ਕਰ ਲਿਆ ਵਾ। ਕਹਿੰਦਾ ਸੀ ਹੁਣ ਮੈਂ ਆ ਜਾਣਾ, ਬਸ ਅਗਲੇ ਸਾਲ ਆਊਂਗਾ, ਫਿਰ ਮੈਂ ਸਿਮਰਤ ਨੂੰ ਵੀ ਲੈ ਜਾਣਾ। ਨਾਲੇ ਕਹਿੰਦਾ ਸੀ ਕਾਗਜ਼ ਬਣਾ ਲੈਣੇ ਆ।
ਹਾਂਜੀ ਮੰਮੀ, ਹੋਈ ਸੀ ਮੇਰੀ ਗੱਲ ਉਹਨਾਂ ਨਾਲ, ਦੱਸਿਆ ਸੀ ਉਹਨਾਂ ਨੇ।
ਚੱਲ ਵਧੀਆ।
ਵੇਖੋ ਮੰਮੀ, ਜਿੱਦਾਂ ਸੁੱਖ ਭਾਈ ਦੇ ਜੇ ਬੋਲਣ 'ਚ ਕਿੰਨੀ ਮਿਠਾਸ ਆ, ਮੈਂ ਸੋਚਣੀ ਅੱਖਾਂ 'ਚ ਕਿੰਨੀ ਖੁਸ਼ੀ ਹੋਊਗੀ ਉਹਨਾਂ ਦੇ, ਬੜੀ ਚਮਕ ਹੋਣੀ ਸੱਚੀ ਅੱਜ ਉਹਨਾਂ ਦੇ।
ਲੈ ਕਮਲੀਏ, ਹੋਣੀ ਕਿਉਂ ਨਹੀਂ ਆ? ਕਹਿੰਦੇ ਆ ਨਾ, ਇੱਕ ਜਨਾਨੀ ਬੰਦੇ ਤੋਂ ਬਗੈਰ ਅਧੂਰੀ ਆ, ਤਾਂ ਬੰਦਾ ਜਨਾਨੀ ਤੋਂ ਬਗੈਰ ਅਧੂਰਾ ਵਾ। ਹੁਣ ਉਹ ਦੋਨੋਂ ਇਕੱਠੇ ਆ ਤੇ ਉਹਨਾਂ ਦੇ ਅੱਖਾਂ ਦੇ ਵਿੱਚ ਨੂਰ ਤੇ ਵੱਖਰਾ ਹੋਣਾ ਹੀ ਹੋਣਾ ਵਾ। ਬਾਕੀ ਇੱਕ ਮਾਂ ਤੋਂ ਬਿਨਾਂ ਧੀ ਦਾ ਕੀ ਹਾਲ ਹੁੰਦਾ ਵਾ, ਇਹ ਤੇਰੇ ਤੋਂ ਬਿਨਾਂ ਕੌਣ ਜਾਣ ਸਕਦਾ ਵਾ?
ਓਹੋ ਮੰਮੀ, ਹੁਣ ਤੁਸੀਂ ਮਨ ਨਾ ਭਰੋ, ਤੁਸੀਂ ਹੈਗੇ ਤੇ ਜੇ ਮੇਰੇ ਕੋਲ, ਐਵੇਂ ਨੀ ਨਾ ਸੋਚਿਆ ਕਰੋ। ਜਾਓ ਤੁਸੀਂ ਨਾ, ਜਾ ਕੇ ਤੇ ਖਲੋਵੋ ਉਹਨਾਂ ਨੇ, ਮੈਂ ਤੇਲ ਲੈ ਕੇ ਆਉਣੀ, ਜਾਓ।
ਮੇਰੀ ਗੱਲ ਸੁਣ, ਮੇਰਾ ਦਿਲ ਕਰਦਾ ਮੈਂ ਪਹਿਲਾਂ ਨਾ ਅੰਜੂ ਭੈਣ ਜੀ ਨੂੰ ਫੋਨ ਕਰਕੇ ਨਾ ਦੱਸਦਾਂ, ਉਹਨਾਂ ਨੇ ਵੀ ਕਿੰਨਾ ਖੁਸ਼ ਹੋਣਾ ਵਾ। ਭਾਵੇਂ ਜਿੱਦਾਂ ਦੀ ਮਰਜ਼ੀ ਪਹਿਲਾਂ ਗਲਤੀਆਂ ਕੀਤੀਆਂ ਸੀ, ਪਰ ਹੁਣ ਤੇ ਉਹ ਨਾ ਆਪਣੀਆਂ ਗਲਤੀਆਂ ਸਾਰੀਆਂ ਮੰਨ ਕੇ ਨਾ ਐ ਬਿਲਕੁਲ ਸਹੀ ਹੋ ਗਏ ਨੇ।
ਹੁਣ ਨਾ ਤੁਸੀਂ ਨਾ ਬਹੁਤੀਆਂ ਗੱਲਾਂ ਨਾ ਕਰੋ, ਕੋਈ ਨਾ ਉਹਨਾਂ ਨੂੰ ਅੰਦਰ ਤੇ ਲੈ ਕੇ ਆਓ, ਆਪਾਂ ਕਰ ਲਾਂਗੇ ਫੋਨ। ਜਾਓ ਤੁਸੀਂ, ਮੈਂ ਲੈ
ਚੱਲ ਠੀਕ ਆ। ਖਲੋ ਜਾ, ਖਲੋ ਜਾ ਸੁੱਖ, ਇੱਥੇ ਖਲੋ ਜਾ, ਅੰਦਰ ਨਾ ਪੈਰ ਪਾਈਂ ਅਜੇ। ਆ ਜਾ ਸਿਮਰਤ ਛੇਤੀ। ਸਤਿ ਸ਼੍ਰੀ ਅਕਾਲ ਪੁੱਤ।
ਮਾਸੀ ਜੀ, ਤੇਲ ਬਾਅਦ ਚ ਚੋ ਲਿਓ, ਉੱਤੇ ਗੁਆਂਢਣਾਂ ਵੇਖ ਕੇ ਹੱਸੀ ਜਾਂਦੀਆਂ।
ਉਹ ਕੋਈ ਨਹੀਂ ਹੱਸਦਾ, ਮੈਨੂੰ ਪਿਆਰ ਤੇ ਦੇਣ ਦੇ ਧੀ ਰਾਣੀ ਨੂੰ ਪਹਿਲਾਂ। ਠੀਕ ਹੈ ਪੁੱਤ? ਆ ਜਾ ਸਿਮਰਤ, ਤੂੰ ਕਹਿਣਾ ਤੇਲ ਨਾ ਚੋਇਓ। ਸਿਮਰਤ ਨੇ ਅੱਜ ਨਾ ਠੋਕ ਕੇ ਤੇਰੇ ਕੋਲ ਨਾ ਸ਼ਗਨ ਲੈਣਾ ਵਾ, ਤਿਆਰ ਰੱਖੀਂ। ਆਜੋ, ਆ ਜਾ ਸਿਮਰਤ, ਚੋ ਤੇਲ।
ਹਾਂਜੀ, ਹਾਂਜੀ।
ਆਜੋ ਸੁੱਖ, ਹਰਪ੍ਰੀਤ ਆਜੋ।
ਨਾਲੇ ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਕਹਿੰਦਾ, "ਮਾਸੀ ਰੋਟੀ ਤਿਆਰ ਕਰੋ, ਮੈਂ ਹਰਪ੍ਰੀਤ ਨੂੰ ਲੈ ਕੇ ਤੇ ਹੁਣੇ ਆਇਆ।" ਤੇ ਪਤਾ ਕੀ, ਅਸੀਂ ਉਹ ਦੋ ਸਬਜ਼ੀਆਂ ਜਿਹੜੀਆਂ ਬਣਾਈਆਂ ਨਾ, 2 ਦਿਨ ਲਾ ਕੇ ਮਸਾਂ ਹੀ ਮਾਵਾਂ ਧੀਆਂ ਨੇ ਮੁਕਾਈਆਂ। ਅਸੀਂ ਤੇ ਖੁੱਲ੍ਹੀ ਬਣਾ ਲਈ ਕਿ ਚੱਲ ਤੁਸੀਂ ਵੀ ਆਉਂਦੇ। ਕਿੱਥੇ ਚਲ ਗਏ ਸੀ 2 ਦਿਨ?
ਮੈਂ ਨਾ ਗੁਰਦੁਆਰਾ ਸਾਹਿਬ, ਮੈਂ ਕਿਹਾ ਚਲੋ ਹੋ ਆਈਏ ਹਨਾ, ਗੁਰੂ ਘਰ ਜਾਣਾ ਚੰਗਾ ਹੁੰਦਾ ਤੁਹਾਨੂੰ ਪਤਾ।
ਚੱਲ ਇਹ ਤੇ ਬੜੀ ਵਧੀਆ ਗੱਲ ਕੀਤੀ।
ਹਾਂ, ਨਵੀਂ ਸ਼ੁਰੂਆਤ ਜਿਹੜੀ ਨਾ ਮਹਾਰਾਜ ਦੇ ਘਰੋਂ ਕਰਨੀ ਚਾਹੀਦੀ। ਚਲੋ ਹੁਣ ਤੇਲ ਮੈਂ ਚੋਤਾ, ਮੈਨੂੰ ਸ਼ਗਨ ਦਿਓ।
ਸ਼ਗਨ ਰਹਿਣ ਦੇ, ਤੂੰ ਤਾਂ ਜਦੋਂ ਵੇਖੇ ਤੂੰ ਲੁੱਟਦੀ ਰਹਿਨੀ ਹਰ ਕੰਮ ਦੇ ਵਿੱਚ।
ਲੈ, ਲੁੱਟਣਾ ਕਿਉਂ ਨਹੀਂ ਹੈ?
ਪਾਸੇ ਨਾ ਤੁਸੀਂ ਮੇਰੇ ਜੀਜਾ ਲੱਗਦੇ ਤੇ ਦੂਜੇ ਪਾਸੇ ਮੈਂ ਤੁਹਾਡੀ ਭਰਜਾਈ ਲੱਗਦੀ ਆ, ਤੁਹਾਡਾ ਫਰਜ਼ ਬਣਦਾ ਵੱਧ ਪੈਸੇ ਦਿਓ।
ਤੂੰ ਐਂ ਕਰ, ਪਰ ਸਾਰੇ ਰੱਖ।
ਬਸ।
ਇੰਨੇ ਦਾ ਕੀ ਬਣਨਾ ਵਾ, ਹੋਰ ਦੇ।
ਕੋਈ ਗੱਲ ਨਹੀਂ, ਸਭ ਕੁਝ ਤੁਹਾਡਾ ਹੀ, ਹੋਰ ਦੇ ਦਿੰਦੇ, ਚਲੋ।
ਚੱਲ ਮੈਂ ਤੇ ਮਜ਼ਾਕ ਕਰਨੀ, ਚਲ ਆ ਜਾਓ ਅੰਦਰ।
ਚਲੋ ਆ ਜਾਓ। ਚੱਲ ਆ ਪ੍ਰੀਤ, ਲੰਘ ਗਾਂਹ ਲੰਘ ਦੇ। ਲੈ ਬੈਗ ਮੈਨੂੰ ਫੜਾ ਦੇ, ਭਾਰਾ ਬੜਾ ਲੱਗਦਾ ਈ।
ਲੈ, ਤਿੰਨੇ ਜਣੇ ਨਾ ਤੁਸੀਂ ਆਪਸ 'ਚ ਹੀ ਮਸਤ ਹੋ ਗਏ, ਸਾਡੇ ਨਾਲ ਕੋਈ ਗੱਲਬਾਤ ਕਰ ਲਓ।
ਤੇ ਤੁਸੀਂ ਕਰੋਗੇ ਤਾਂ ਤੁਹਾਡੇ ਨਾਲ ਗੱਲਾਂ ਕਰਾਂਗੇ ਵੀ, ਕਿ ਇਕੱਲੇ ਕਰੀਏ?
ਚਲੋ ਇਹ ਦੱਸੋ ਕਿੱਥੇ ਕਿੱਥੇ ਘੁੰਮ ਕੇ ਆਏ ਜੇ? ਤੁਹਾਨੂੰ ਮੇਰੀ ਯਾਦ ਨਹੀਂ ਆਈ? ਮੈਨੂੰ ਵੀ ਲੈ ਜਾਂਦੇ। ਭਰਜਾਈ ਦੇ ਨਾਤੇ ਨਾ ਸਹੀ, ਸਾਲੀ ਦੇ ਨਾਤੇ ਲੈ ਜਾਂਦੇ ਕਿਤੇ ਘੁਮਾਉਣ ਫਿਰਾਉਣ।
ਮੈਨੂੰ ਲੱਗਦਾ ਮਾਸੀ ਜੀ ਦੀ ਨਾ ਯਾਦਦਾਸ਼ਤ ਕਮਜ਼ੋਰ ਹੋ ਗਈ। ਹੁਣੇ ਵੇਖ ਲਾ, ਉਹਨੂੰ ਮੈਂ ਕਿਹਾ ਵੀ ਗੁਰਦੁਆਰਾ ਸਾਹਿਬ ਤੋਂ ਹੋ ਕੇ ਆਏ ਆਂ। ਤੇ ਜਾਣਾ ਹੁੰਦਾ ਤੈਨੂੰ ਦੱਸ ਦੇ ਤਾਂ ਤੂੰ ਵੀ ਆ ਜਾਂਦੀ ਉੱਥੇ।
ਤੇ ਲੈ ਸੁੱਖ, ਉਹ ਗੁਰਦੁਆਰਾ ਸਾਹਿਬ ਜਾ ਨਹੀਂ ਸਕਦੀ? ਲੈ ਜਾਂਦਾ ਉਹਨੂੰ ਵੀ ਨਾਲ।
ਚੱਲ ਜਾਂਦੀ, ਜਿਹੜਾ ਲੰਗਰ ਖੀਰ ਅਸੀਂ ਖਾਂਦੇ ਰਹੇ, ਤੂੰ ਵੀ ਖਾ ਲੈਂਦੀ, ਕਿਹੜੀ ਗੱਲ ਹੈ?
ਇਹ ਕਹਿੰਦੇ ਹੀ ਆ ਉੱਤੋਂ ਉੱਤੋਂ ਗੁਰਦੁਆਰਾ ਸਾਹਿਬ।
ਚੱਲ ਕੋਈ ਨਹੀਂ ਸਿਮਰਤ, ਬਸ ਕਰ, ਤੂੰ ਵੀ ਇੰਨਾ ਮਜ਼ਾਕ ਨਾ ਕਰ ਹੁਣ। ਚੱਲ ਆ ਆਪਾਂ, ਪਹਿਲੇ ਮੈਨੂੰ ਦੱਸ ਹਰਪ੍ਰੀਤ, ਰੋਟੀ ਪਹਿਲੇ ਲਿਆਈਏ, ਰੋਟੀ ਬਣੀ ਆ ਕਿ ਚਾਹ ਪੀਣੀ ਪਹਿਲੇ ਦੱਸੋ?
ਨਹੀਂ ਮਾਸੀ ਜੀ, ਅਸੀਂ ਰਸਤੇ 'ਚ ਖਾ ਪੀ ਕੇ ਆਏ ਹਾਂ, ਪੇਟ ਫੁੱਲ ਫੁੱਲ ਹੈਗਾ ਵੈ। ਤੁਸੀਂ ਏਦਾਂ ਕਰੋ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਨੀ ਆ, ਤੁਸੀਂ ਪੀਓ, ਠੀਕ ਹੈ?
ਚੱਲ ਠੀਕ ਆ, ਸਬਜ਼ੀ ਭਾਜੀ ਤੇ ਬਣੀ ਆ ਰਾਤ ਦਾ, ਚੱਲ ਵਧੀਆ, ਉਹੋ ਹੀ ਸਰ ਜੂਗਾ ਫਿਰ। ਮੈਂ ਤਾਂ ਤੁਹਾਡੇ ਹੋਣ ਵਾਸਤੇ ਬਣਾ ਕੇ ਰੱਖੀ, ਮੈਂ ਕਿਹਾ ਥੱਕੇ ਆਉਣਾ ਤੇ ਆ ਕੇ ਖਾਓਗੇ।
ਉਹ ਤਾਂ ਤੁਹਾਡੇ ਬਾਹਰੋਂ ਸੁਣਦੇ ਹੁੰਦੇ, ਬਣਾਇਆ ਕੀ ਦੱਸ ਦੇ ਨਾ, ਮੁੜ ਕੇ ਸ਼ਲਗਮ ਬਣਾਏ ਹੋਣ ਜਿਹੜੇ ਮੈਨੂੰ ਪਸੰਦ ਨਹੀਂ ਹੈ।
ਚੱਲ ਰਾਤੀ ਖਾ ਲਿਆ ਹੁਣ। ਓ ਨਹੀਂ ਭਰਾਵਾ, ਸ਼ਲਗਮ ਨਹੀਂ ਬਣਾਏ।
ਹਾਂਜੀ।
ਤੂੰ ਆਪੇ ਕਹਿ ਕੇ ਗਿਆ ਹਾਂ ਪਨੀਰ ਦੀ ਸਬਜ਼ੀ ਬਣਾਇਓ। ਇੱਕ ਮੈਂ ਪਨੀਰ ਬਣਾਇਆ, ਸ਼ਾਹੀ ਪਨੀਰ।
ਤੇ ਵੇਖ ਲੈ, ਮਾਸੀ ਨੇ ਇੱਕ ਹੋਰ ਰਿਸ਼ਤਾ ਜੋੜ ਲਿਆ ਈ, ਭਰਾ ਵੀ ਬਣਾ ਲਿਆ ਮੈਨੂੰ ਆਪਣਾ। ਚੱਲ ਮਾਸੀ, ਵਧੀਆ ਗੱਲ, ਵਧੀਆ ਗੱਲ ਆ।
ਚੱਲ ਕੋਈ ਨਹੀਂ, ਪੁੱਤਾਂ ਨੂੰ ਵੀ ਭਰਾ ਕਹਿ ਲਈਦਾ ਤੇ ਭਣੇਵਿਆਂ ਨੂੰ ਵੀ ਕਹਿ ਲਈਦਾ ਵਾ। ਹਾਂਜੀ। ਏਦਾਂ ਹੀ ਨਹੀਂ ਗੱਲ ਕਰੀਦੀ ਹੁੰਦੀ।
ਲੋ ਜੀ, ਹੋ ਗਿਆ ਮੇਲ ਮਿਲਾਪ, ਪਿਆਰ ਭਰਿਆ, ਖੁਸ਼ੀਆਂ ਨਾਲ। ਬਹੁਤ ਸਾਰੇ ਭੈਣ ਭਰਾਵਾਂ ਦੀ ਉਮੀਦ ਸੀ ਕਿ ਹੈਪੀ ਐਂਡਿੰਗ ਕੀਤੀ ਜਾਵੇ ਇਸ ਸੀਰੀਜ਼ ਦੀ। ਕਹਿੰਦੇ ਨੇ, ਜੋ ਬੀਜੋਗੇ ਉਹੀ ਕੱਟੋਗੇ। ਮਾਮੀ ਨੇ ਭਣੇਵੀਂ ਨੂੰ ਮਾਂ ਬਣ ਕੇ ਪਿਆਰ ਨਹੀਂ ਦਿੱਤਾ ਤੇ ਆਪਣੀ ਧੀ ਹਰਪ੍ਰੀਤ ਤੇ ਦੋਹਤੀ ਨੂੰ ਦੁੱਖਾਂ ਵਿੱਚ ਦੇਖ ਲਿਆ। ਮਾਮੀ ਦੇ ਕੀਤੇ ਮਾੜੇ ਕਰਮ ਉਸ ਦੀ ਔਲਾਦ ਅੱਗੇ ਆ ਗਏ। ਸੋ ਸਾਰੇ ਭੈਣ ਭਰਾਵਾਂ ਅੱਗੇ ਇਹੀ ਬੇਨਤੀ ਹੈ ਕਿ ਕਿਸੇ ਦਾ ਵੀ ਧੀ ਪੁੱਤ ਹੋਵੇ, ਉਸ ਨੂੰ ਮਾਂ ਬਾਪ ਦਾ ਪਿਆਰ ਜ਼ਰੂਰ ਦਿਓ, ਵਾਂਝਾ ਨਾ ਰੱਖੋ ਪਿਆਰ ਤੋਂ।
ਮਾਮੀ ਨੇ ਧੋਖਾ ਕੀਤਾ, ਪਰ ਸੇਵਕ ਤੇ ਸੁੱਖ ਨੇ ਜੋ ਕਿਰਦਾਰ ਤੇ ਫਰਜ਼ ਨਿਭਾਇਆ, ਉਹ ਤੁਸੀਂ ਹਮੇਸ਼ਾ ਯਾਦ ਰੱਖਣਾ। ਸੋ ਤੁਸੀਂ ਦੇਖਿਆ ਹੀ ਆ ਕਿ ਮਾਂ ਬਿਨਾਂ ਧੀ ਦਾ ਕੀ ਹਾਲ ਹੁੰਦਾ ਹੈ। ਸਿਮਰਤ ਨੂੰ ਤੇ ਤੁਸੀਂ ਦੇਖ ਹੀ ਚੁੱਕੇ ਹੋ। ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਵਿੱਚ ਇੱਕ ਬਹੁਤ ਪਿਆਰਾ ਮੈਸੇਜ ਆ। ਵੀਡੀਓ ਨੂੰ ਤੁਸੀਂ ਇੰਨਾ ਕੁ ਪਿਆਰ ਦਿੱਤਾ ਹੈ ਨਾ ਕਿ ਸਾਡਾ ਦਿਲ ਖੁਸ਼ ਹੋ ਗਿਆ ਹੈ। ਇਹ ਸਾਰੀ ਵੀਡੀਓ ਜਿੰਨੀ ਵੀ ਹੈ ਨਾ, ਸ਼ੰਮੀ ਮੈਡਮ ਦੀ ਲਿਖੀ ਹੋਈ ਸੀ। ਨਵੀਂ ਵੀਡੀਓ ਜਲਦ ਹੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਜਿਸ ਤਰ੍ਹਾਂ ਤੁਸੀਂ ਪਿਆਰ ਦਿੱਤਾ ਤੇ ਆਉਣ ਵਾਲੀ ਵੀਡੀਓ ਨੂੰ ਉਸੇ ਤਰ੍ਹਾਂ ਹੀ ਪਿਆਰ ਦੇਣਾ, ਕਿਉਂਕਿ ਤੁਹਾਡੇ ਪਿਆਰ ਦੀ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਆਪਣਾ ਪਿਆਰ ਬਣਾਈ ਰੱਖਣਾ ਤੇ ਐਦਾਂ ਹੀ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।